ਇਸ ਵਕਤ ਕੁਰਾਲੀ ਮੌਜੂਦ ਹਾਂ। ਬੀਤੇ ਦਿਨੀ ਕਈ ਹਾਦਸੇ ਹੋਏ ਚਾਈਨਾ ਡੋਰ ਨੂੰ ਲੈ ਕੇ, ਇੱਕ ਵੀਰ ਦੀ ਮੌਤ ਹੋ ਗਈ ਤੇ ਕਈਆਂ ਦਾ ਨੱਕ ਗਲਾ ਵੱਢਿਆ ਗਿਆ। ਬਹੁਤ ਹਾਦਸੇ ਹੁੰਦੇ ਨੇ ਚਾਈਨਾ ਡੋਰ ਦੇ ਨਾਲ, ਪਰ ਹੁਣ ਪ੍ਰਸ਼ਾਸਨ ਨੂੰ ਜਗਾਉਣ ਲਈ ਇੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਲੋਕ ਹਿੱਤ ਮਿਸ਼ਨ ਦੇ ਜੋ ਆਗੂ ਇੱਥੇ ਪਹੁੰਚੇ ਨੇ, ਕਾਦੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਤੇ ਪੱਤਰਕਾਰਾਂ ਦੇ ਸਹਿਯੋਗ ਨਾਲ ਅੱਜ ਇੱਕ ਵਿਸ਼ੇਸ਼ ਮੁਹਿੰਮ ਵਿੱਢੀ ਜਾ ਰਹੀ ਹੈ ਚਾਈਨਾ ਡੋਰ ਦੇ ਸੰਬੰਧ ਦੇ ਵਿੱਚ। ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਸ ਤੇ ਜਲਦ ਤੇ ਜਲਦ ਕਾਰਵਾਈ ਕੀਤੀ ਜਾਵੇ ਤੇ ਇਸ ਮੌਕੇ ਇਸ ਜਥੇਬੰਦੀਆਂ ਦੇ ਆਗੂਆਂ ਦਾ ਇਸ ਵਿਸ਼ੇਸ਼ ਮੁਹਿੰਮ ਦੇ ਬਾਰੇ ਕੀ ਕੁਝ ਕਹਿਣਾ ਹੈ, ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਜੀ।
ਚਾਈਨਾ ਡੋਰ ਵਿਕ ਰਹੀ ਹੈ, ਅਸੀਂ ਇਹਦੇ ਵੀ ਨਾਲ ਨਹੀਂ ਹੈਗੇ, ਚਾਹੇ ਅਸੀਂ ਸਾਨੂੰ ਆਪਣੇ ਨਜ਼ਰੀਏ ਨਾਲ ਜਿੱਧਰ ਮਰਜ਼ੀ ਦੇਖੋ, ਪਰ ਅਸੀਂ ਲੋਕ ਹਿੱਤ ਵਿੱਚ ਹੈ ਔਰ ਅਸੀਂ ਵੀ ਇਨਸਾਨ ਹੈ, ਸਾਡਾ ਵੀ ਗਲ ਕੱਟ ਸਕਦੀ ਹੈ।
ਬਾਂਸਲ ਸਾਹਿਬ, ਇੱਕ ਪਾਸੇ ਸਰਕਾਰ ਵੱਲੋਂ ਨਸ਼ੇ ਬੰਦ ਕਰਾਉਣ ਦੀ ਮੁਹਿੰਮ ਚਲਾਈ ਗਈ ਹੈ, ਲੋਕ ਕਹਿੰਦੇ ਆ ਕਿ ਚਾਈਨਾ ਡੋਰ ਤਾਂ ਬੰਦ ਨਹੀਂ ਹੋ ਰਹੀ, ਨਸ਼ੇ ਕਿੱਥੋਂ ਬੰਦ ਕਰਾ ਲਓ?
ਦੇਖੋ ਜੀ, ਮੁੱਦਾ ਇਹ ਚਾਈਨਾ ਡੋਰ ਦਾ ਮੁੱਦਾ, ਨਸ਼ਿਆਂ ਦਾ ਮੁੱਦਾ ਵੀ ਸੇਮ ਹੈ। ਮੈਂ ਤਾਂ ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਜ- ਜਿਹੜੇ ਗਲੀ ਮਹੱਲੇ 'ਚ ਕੋਈ ਨਸ਼ਾ ਚਿੱਟਾ ਵਿਕਦਾ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਡਰਨਾ ਨਹੀਂ ਚਾਹੀਦਾ ਕਿਸੇ ਨੂੰ ਵੀ। ਔਰ ਦੱਸੋ, ਖੁੱਲ੍ਹ ਕੇ ਦੱਸੋ, ਐਸਟੀਐਫ ਨੂੰ ਦੱਸੋ। ਕੁਰਾਲੀ ਪੁਲਿਸ ਨਹੀਂ ਸੁਣਦੀ ਤਾਂ ਤੁਸੀਂ ਐਸਟੀਐਫ ਇੱਕ ਆਪਣਾ ਇਹਦਾ ਬਣਿਆ ਹੋਇਆ ਜੀ, ਅ, ਉਹਨਾਂ ਨੂੰ ਦੱਸਣਾ ਚਾਹੀਦਾ।
ਧੰਨਵਾਦ।
ਹੋ ਹੋਸ਼ 'ਚ ਆਉਣਾ ਚਾਹੀਦਾ ਸੀ, ਪਰ ਅੱਜ ਵੀ ਚਾਈਨਾ ਡੋਰ ਕੁਰਾਲੀ ਦੇ ਵਿੱਚ ਧੜੱਲੇ ਨਾਲ ਵਿਕ ਰਹੀ ਹੈ, ਕਿਉਂਕਿ ਇੰਪੋਰਟ ਨਹੀਂ ਹੋ ਰਹੀ ਤੇ ਬੱਚੇ ਨਹੀਂ ਦਿੱਲੀ ਤੋਂ ਲਿਆ ਸਕਦੇ ਜਾਂ ਚਾਈਨਾ ਤੋਂ ਲਿਆ ਸਕਦੇ, ਇੱਥੇ ਸਾਡੇ ਦੁਕਾਨਦਾਰਾਂ ਕੋਲ ਮਿਲ ਰਹੀ ਹੈ। ਜਵਾਕਾਂ ਨੂੰ ਉਹ ਚੜ੍ਹਾ ਰਹੇ, ਨੂੰ ਨਹੀਂ ਪਤਾ ਵੀ ਅਸੀਂ ਕਿੰਨਾ ਕੁ ਨੁਕਸਾਨ ਕਰ ਰਹੇ ਹਾਂ। ਅੰਤਾਂ ਦੇ ਪੰਛੀ, ਕੋਈ ਤੋਤੇ ਦੇ ਫੰਗ ਵੱਢੇ ਹੋਏ ਮਿਲਦੇ, ਕਿਸੇ ਚਿੜੀ ਦੇ ਫੰਗ ਵੱਡੇ ਵੱਢੇ ਹੋਏ ਮਿਲਦੇ ਹੈ, ਉਹ ਵਿਚਾਰੇ ਪੰਛੀ ਮਰ ਰਹੇ ਹੈ, ਨੌਜਵਾਨ ਮਰ ਰਹੇ ਹੈ। ਇਹ ਪ੍ਰਸ਼ਾਸਨ ਨੂੰ ਹੋਸ਼ 'ਚ ਆਉਣਾ ਚਾਹੀਦਾ, ਇਹ ਡੋਰ ਬੰਦ ਕਰਨੀ ਚਾਹੀਦੀ।
ਹੁਣ ਜੀ ਹੁਣ ਤਾਂ ਸੋਸ਼ਲ ਮੀਡੀਆ ਦੇ ਉੱਤੇ ਨੰਬਰ ਪਾਏ ਹੋਏ ਆ ਵੇਚਣੇ ਵਾਲਿਆਂ ਨੇ ਵੀ ਸਾਨੂੰ ਸੰਪਰਕ ਕਰੋ ਜਿਨ੍ਹਾਂ ਡੋਰ ਲੈਣੀ, ਪਰ ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਕਹਿੰਦੇ ਵੀ ਤੁਸੀਂ ਦੱਸੋ ਪੱਤਰਕਾਰੋ ਕਿੱਥੇ ਵਿਕਦੀ
ਇਹ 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 ਤੇ ਦੇਖੋ, ਪੱਤਰਕਾਰ ਨਹੀਂ ਕਰ ਸਕਦੇ। ਪੱਤਰਕਾਰ ਕਿਹਦੇ ਨਾਲ ਆਪਣਾ ਵਿਰੋਧ ਲੈ ਲੈਣਗੇ ਜਾ ਕੇ ਜਾਂ ਆਮ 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 ਬੰਦੇ? ਇਹ ਸਰਕਾਰ ਦਾ ਕੰਮ ਹੈ, ਸਰਕਾਰ ਨੇ ਹੀ ਕਰਨਾ। ਜਿਹੜੇ ਕੰਮ ਸਰਕਾਰ ਦੇ, ਉਹ ਸਰਕਾਰ ਨੇ ਹੀ ਕਰਨੇ ਹੈ, ਆਮ ਨਾਗਰਿਕ ਨਹੀਂ ਕਰ ਸਕਦੇ। ਸਰਕਾਰ ਨੂੰ ਸਾਰਾ ਕੁਝ ਪਤਾ, ਸਾਰਾ ਕੁਝ ਪ੍ਰਸ਼ਾਸਨ ਦੇ ਨੱਕ ਥੱਲੇ ਹੋ ਰਿਹਾ। ਇਹ ਪ੍ਰਸ਼ਾਸਨ ਨੂੰ ਬੰਦ ਕਰਨੀ ਚਾਹੀਦੀ ਹੈ, ਨਹੀਂ ਤਾਂ ਕੋਈ ਜਿਵੇਂ ਇਹਨਾਂ ਨੇ ਕਿਸੇ ਕੋ ਵੱਡਾ ਸਾਨੂੰ ਕੋਈ ਇੱਥੇ ਸੰਘਰਸ਼ ਲਿਖਣਾ ਪਏ।
ਉੱਡਦੇ ਆ, ਦੇਖੋ ਚਾਈਨਾ ਡੋਰ ਕੱਲੇ ਉੱਡਦੇ ਆ, ਉੱਥੇ ਤੇ ਪਤਾ ਲੱਗ ਸਕਦਾ ਨਿਆਣਿਆਂ ਨੂੰ ਬੁਲਾ ਕੇ।
ਪਤਾ ਲੱਗ ਕੇ ਲੱਗਣ ਨੂੰ ਕੀ ਹੈ ਜੀ? ਜੇ ਪ੍ਰਸ਼ਾਸਨ ਚਾਹੇ ਤਾਂ ਦੋ ਘੰਟੇ 'ਚ ਬੰਦ ਕਰਾ ਸਕਦੀ ਹੈ। ਇਹ ਪ੍ਰਸ਼ਾਸਨ ਵਾਸਤੇ ਕੋਈ ਔਖਾ ਕੰਮ ਨਹੀਂ ਹੈਗਾ, ਦੋ ਘੰਟੇ 'ਚ ਬੰਦ ਕਰਾ ਸਕਦੀ, ਪਰ ਪ੍ਰਸ਼ਾਸਨ ਬਿ- ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਵਿਕ ਰਹੀ ਹੈ।
ਇਹ ਕਹਿਣਾ ਮਿਲੀ ਭੁਗਤ ਨਾਲ ਚੱਲ ਰਿਹਾ ਜੀ।
ਅ, ਪ੍ਰਸ਼ਾਸਨ ਚਾਹੇ ਤਾਂ ਬੰਦ ਹੋ ਸਕਦੀ ਹੈ, ਪਰ ਹੁਣ ਤਾਂ ਹੋਸ਼ 'ਚ ਆਉਣਾ ਚਾਹੀਦਾ। ਦੇਖੋ ਕਿ ਸਾਡਾ ਨੌਜਵਾਨ ਇੱਥੇ ਸਾਡੇ ਸ਼ਹਿਰ 'ਚ ਮ-
ਜਿਹੜੇ ਮਾਂ-ਬਾਪ ਹੀ ਲਿਆ ਲਿਆ ਕੇ ਦੇ ਰਹੇ, ਉਹਨਾਂ ਮਾਂ-ਬਾਪ ਨੂੰ ਕੀ ਕਹੋਗੇ?
ਉਹ ਉਹਨਾਂ ਮਾਂ-ਬਾਪਾਂ ਦੀ ਬਹੁਤ ਮਾੜੀ ਗੱਲ ਹੈ। ਉਹ ਇੱਕ ਬਹੁਤ ਆਪਣੇ ਬੱਚਿਆਂ ਨੂੰ ਇੱਕ ਗਲਤ ਪਾਸੇ ਤੋਰ ਰਹੇ। ਮਾਂ-ਬਾਪਾਂ ਨੂੰ ਚਾਹੀਦਾ ਕਿ ਘੱਟੋ ਘੱਟ ਵੈਸੇ ਤਾਂ ਪਤੰਗਬਾਜ਼ੀ, ਥੋੜ੍ਹੇ ਦਿਨ ਪਹਿਲਾਂ ਤੁਸੀਂ ਸੁਣਿਆ ਹੋਣਾ, ਸੁਪਰੀਮ ਕੋਰਟ ਦੀ ਦੀ ਟਿੱਪਣੀ ਹੈ ਵੀ ਕੀ ਗੱਲ ਹੁਣ ਅਸੀਂ ਪਤੰਗਬਾਜ਼ੀ ਹੀ ਬੰਦ ਕਰਨੀ ਪਊਗੀ ਸਾਨੂੰ ਚਾਈਨਾ ਡੋਰ ਕਰਕੇ। ਇਹ ਸਾਡੀ ਇੱਕ ਪੁਰਾਤਨ ਖੇਡ ਹੈ, ਬੰਦ ਹੋਣ ਕੰਢੇ ਬੰਦ ਹੋਏਗੀ ਜੇ ਨਾ ਪ੍ਰਸ਼ਾਸਨ ਇਸ ਤੇ ਕੋਈ ਕਾਰਵਾਈ ਕੀਤੀ।
ਅ, ਮੰਗ ਪੱਤਰ ਦਿੱਤਾ ਆਪਣਾ, ਤੇ ਜਿਹੜਾ ਮੰਗ ਪੱਤਰ ਹੈਗਾ ਚਾਈਨਾ ਡੋਰ ਦੇ ਸੰਬੰਧ ਵਿੱਚ ਹੈਗਾ, ਤੇ ਆਪਾਂ ਮੋਰਚਾ ਅਫਸਰਾਂ ਦੇ ਧਿਆਨ ਵਿੱਚ ਲਿਆਵਾਂਗੇ, ਤੇ ਜਿਹੜਾ ਵੀ ਕੋਈ ਇਹਦੇ ਆਪਣੇ ਚਾਈਨਾ ਡੋਰ ਵਗੈਰਾ ਵੇਚਦਾ ਸਾਡੀ ਜਾਂ ਦੌਰ ਵਿੱਚ ਆਉਣਾ, ਤਾਂ ਅਸੀਂ ਉਹਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਮੀ ਕਿੱਥੇ ਨਜ਼ਰ ਆ ਰਹੀ ਹੈ ਸਰ? ਕਿਉਂਕਿ ਲਗਾਤਾਰ ਚਾਈਨੀਜ਼ ਡੋਰ ਨਾਲ ਪਤੰਗ ਉੱਡ ਰਹੇ ਆ, ਪਰ ਕਿਤੇ ਫੜਿਆ ਨਹੀਂ ਜਾ ਸਕਦਾ ਕੋਈ।
ਕਮੀ ਤਾਂ ਮੈਨੂੰ ਨਜ਼ਰ ਇੱਥੇ ਆ ਰਹੀ ਹੈ, ਜਿਹੜੇ ਜਿਹੜੇ ਬੱਚੇ ਉਡਾ ਰਹੇ ਆ, ਉਹਨਾਂ ਦੇ ਜਿਹੜੇ ਘਰ ਦੇ ਹੈਗੇ, ਉਹਨਾਂ ਨੂੰ ਆਪਣੇ ਬੱਚਿਆਂ ਤੇ ਕੰਟਰੋਲ ਕਰਨਾ ਚਾਹੀਦਾ, ਜਿਹੜਾ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਅਵੇਅਰ ਕਰਨਾ ਚਾਹੀਦਾ ਤੇ ਨਹੀਂ।
ਆਉਣ ਵਾਲੇ ਦਿਨਾਂ ਵਿੱਚ ਕੋਈ ਡਰੋਨ ਨਾਲ ਅ, ਇਹਨਾਂ ਨੂੰ ਫੜਿਆ ਵੀ ਜਾ ਸਕਦਾ ਹੈ?
ਕੰਟਰੋਲ ਵਾਲੀ ਐਸੀ ਪਾਲਿਸੀ ਤਾਂ ਕੋਈ ਹੈ ਨਹੀਂ, ਪਰ ਅ, ਅਗਰ ਕੋਈ ਐਸੀ ਸਰਕਾਰ ਲਿਆਉਂਦੀ ਹੈ ਤਾਂ ਅਸੀਂ ਉਸ ਹਿਸਾਬ ਨਾਲ ਫੜਿਆ ਜਾਊਗਾ।
ਨਹੀਂ ਸਰ, ਇਸ ਤਰ੍ਹਾਂ ਹੁੰਦਾ ਨਾ, ਜਿੱਦਾਂ ਦੁਕਾਨਦਾਰ ਵੇਚਦੇ ਆ ਚਾਈਨੀਜ਼ ਡੋਰ, ਉਹਨਾਂ ਨੇ ਅਲੱਗ ਤਰੀਕੇ ਬਣਾ ਲਏ, ਹੋਮ ਡਿਲੀਵਰੀ ਜਾਂ ਹੋਰ ਦੁਕਾਨ ਤੇ। ਪੁਲਿਸ ਪ੍ਰਸ਼ਾਸਨ ਨੂੰ ਉਸ ਮੌਕੇ ਤੇ ਮਿਲਦੀ ਨਹੀਂ ਚੀਜ਼। ਉੱਥੇ ਕੀ ਕਈ ਵਾਰ ਐ ਹੋ ਜਾਂਦਾ, ਪ੍ਰਸ਼ਾਸਨ ਦੇ ਹੱਥ ਖੜੇ ਹੋਏ, ਨਹੀਂ ਵੀ ਸਾਨੂੰ ਮੌਕੇ ਤੇ ਬਰਾਮਦ ਹੀ ਨਹੀਂ ਹੋਈ ਚੀਜ਼। ਉਸ ਤੇ ਕਿੱਦਾਂ ਪੁਲਿਸ ਪ੍ਰਸ਼ਾਸਨ ਉਸ ਤੇ ਕਿੱਦਾਂ ਮੁਸਤੈਦ ਹੋਊ?
ਨਹੀਂ, ਇਹ ਤਾਂ ਜੇ ਅਸੀਂ ਕਿਸੇ ਤੇ ਧਾਰਾ ਲਾਣੀ ਆ ਜਾਂ ਪਰਚਾ ਦੇਣਾ ਆ, ਉਹ ਬਰਾਮਦਗੀ ਤਾਂ ਜ਼ਰੂਰੀ ਆ, ਉਹ ਤੇ ਜ਼ਰੂਰੀ ਹੈਗੀ। ਬਰਾਮਦਗੀ ਤਾਂ ਹੋਣੀ ਚਾਹੀਦੀ, ਫਿਰ ਇਹ ਕਾਰਵਾਈ ਕਰ ਸਕਦੇ, ਕਿਉਂਕਿ ਅਸੀਂ ਵੀ ਜਵਾਬਦੇਹ ਆ।